ਤੇ ਉਸ ਜ਼ਮੀਨ ਦੀ ਵੰਡ ਨੂੰ ਲੈ ਕੇ ਅਸੀਂ 20 ਮਈ ਨੂੰ ਜਿਹੜਾ ਹੁਣ ਪੱਕੇ ਤੌਰ ਤੇ ਉਹਨਾਂ ਲੋਕਾਂ 'ਚ ਵੰਡਣ ਲਈ ਇਹ ਤਰੀਕ ਤੈਅ ਕੀਤੀ ਆ ਕਿ ਉੱਥੇ ਉਹ ਬੇਗਮਪੁਰਾ ਵਸਾਵਾਂਗੇ, ਜਿਹਦੇ ਵਿੱਚ ਸਭ ਨੂੰ ਇਹ ਜ਼ਮੀਨ ਬਰਾਬਰ ਵੰਡੀ ਜਾਊਗੀ। ਇਹਨੂੰ ਲਾਗੂ ਕਰਾਉਣ ਲਈ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਲੜਾਈ ਲੜੀ, ਜਿਵੇਂ ਲਾਲ ਪਾਰਟੀ ਦੀ ਅਗਵਾਈ 'ਚ 6 ਲੱਖ ਏਕੜ ਜ਼ਮੀਨ ਇੱਥੋਂ ਦੇ ਕਿਸਾਨਾਂ 'ਚ, ਮੁਜ਼ਾਹਰਿਆਂ 'ਚ ਵੰਡੀ, ਉਸੇ ਤਰ੍ਹਾਂ ਦੀ ਇਹ ਇੱਕ ਵਾਰ ਫੇਰ ਇੱਥੋਂ ਦੇ ਦਲਿਤਾਂ ਦੀ, ਬੇਜ਼ਮੀਨਾਂ ਦੀ ਲੜਾਈ ਹੋਊਗੀ, ਜਿਹਨੇ ਇਸ ਕਾਨੂੰਨ ਨੂੰ ਲਾਗੂ ਕਰਵਾਉਣਾ।
ਪਹਿਲੀ ਵਾਰ ਪੰਜਾਬ ਦੇ ਵਿੱਚ ਗਰੀਬਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ, ਦਲਿਤਾਂ ਦੇ ਵਿੱਚ ਜ਼ਮੀਨਾਂ ਵੰਡਣ ਦਾ ਐਲਾਨ ਕੀਤਾ ਜਾ ਰਿਹਾ ਹੈ ਔਰ ਇਹ ਐਲਾਨ ਕਰ ਰਹੀ ਹੈ ਇਹਨਾਂ ਵੀਰਾਂ ਦੀ ਜਥੇਬੰਦੀ। ਪਹਿਲਾਂ ਇਹਨਾਂ ਨੇ ਕੁਝ ਪਿੰਡਾਂ ਦੀ ਚੋਣ ਕੀਤੀ ਸੀ ਜਿੱਥੇ ਸੈਂਕੜੇ ਹਜ਼ਾਰਾਂ ਕਿੱਲੇ ਜ਼ਮੀਨਾਂ ਬੇਆਬਾਦ ਪਈਆਂ ਨੇ, ਖਾਲੀ ਪਈਆਂ ਨੇ, ਸਰਪਲਸ ਪਈਆਂ ਨੇ ਔਰ ਫਿਰ ਉੱਥੇ ਇਹਨਾਂ ਨੇ ਚਿਰਾਗ ਲਾਏ ਸੀ ਤੇ ਐਲਾਨ ਕੀਤਾ ਸੀ ਕਿ ਕੁਝ ਦਿਨਾਂ ਬਾਅਦ ਅਸੀਂ ਇੱਥੇ ਜ਼ਮੀਨਾਂ ਵੰਡਾਂਗੇ ਗਰੀਬਾਂ ਦੇ ਵਿੱਚ, ਮਜ਼ਦੂਰਾਂ ਦੇ ਵਿੱਚ। ਤੇ ਹੁਣ ਇਹਨਾਂ ਨੇ ਐਲਾਨ ਕਰ ਦਿੱਤਾ ਹੈ। ਬਾਈ ਜੀ, ਤੁਸੀਂ ਜਿਹੜਾ ਇਹ ਐਲਾਨ ਤੁਹਾਡੀ ਜਥੇਬੰਦੀ ਨੇ ਕੀਤਾ ਹੈ, ਇਹ ਤੁਸੀਂ ਕਿਸ ਤਰ੍ਹਾਂ ਕੀ ਪ੍ਰੋਗਰਾਮ ਕਰ ਰਹੇ ਹੋ, ਇਹ ਪੂਰਾ ਖੁੱਲ੍ਹ ਕੇ ਦੱਸੋ।
ਇਹ ਪਿਛਲੀ 28 ਫਰਵਰੀ ਨੂੰ ਅਸੀਂ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਲਾ ਕੇ ਬੇਗਮਪੁਰਾ ਨਾਮ ਰੱਖ ਕੇ ਉਸ ਜ਼ਮੀਨ ਦੇ ਉੱਪਰ ਬੇਜ਼ਮੀਨੇ ਲੋਕਾਂ ਦਾ ਦਾਅਵਾ ਕੀਤਾ ਸੀ, ਜਿਹੜੀ ਜੀਂਦ ਰਿਆਸਤ ਦੇ ਰਾਜੇ ਦੀ, ਉਹਦੀ ਮੌਤ ਤੋਂ ਬਾਅਦ ਜਿਹੜੀ ਕਿਸੇ ਵੀ ਉਹਦਾ ਜ਼ਮੀਨ ਦਾ ਕੋਈ ਵਾਰਿਸ ਨਹੀਂ ਸੀ, ਬਿਨਾਂ ਵਾਰਿਸ ਤੋਂ ਜ਼ਮੀਨ ਪਈ ਸੀ ਔਰ ਜਿਹੜੀ ਲੈਂਡ ਸੀਲਿੰਗ ਐਕਟ ਮੁਤਾਬਕ ਹੁਣ ਤੱਕ ਬੇਜ਼ਮੀਨੇ ਲੋਕਾਂ 'ਚ ਵੰਡੀ ਜਾਣੀ ਚਾਹੀਦੀ ਸੀ, ਪਰ ਉਸ ਜ਼ਮੀਨ ਦੀ ਵੰਡ ਨਹੀਂ ਕੀਤੀ ਗਈ ਸੀ। ਇਸ ਕਰਕੇ ਇਕੱਠੇ ਹੋ ਕੇ ਮਜ਼ਦੂਰਾਂ ਨੇ, ਦਲਿਤਾਂ ਨੇ, ਬੇਜ਼ਮੀਨੇ ਲੋਕਾਂ ਨੇ ਉਸ ਜ਼ਮੀਨ ਤੇ ਚਿਰਾਗ ਲਾ ਕੇ ਆਪਦਾ ਜਿਹੜਾ ਦਾਅਵਾ ਕੀਤਾ ਤੇ ਉਸ ਜ਼ਮੀਨ ਦੀ ਵੰਡ ਨੂੰ ਲੈ ਕੇ ਅਸੀਂ 20 ਮਈ ਨੂੰ ਜਿਹੜਾ ਹੁਣ ਪੱਕੇ ਤੌਰ ਤੇ ਉਹਨਾਂ ਲੋਕਾਂ 'ਚ ਵੰਡਣ ਲਈ ਇਹ ਤਰੀਕ ਤੈਅ ਕੀਤੀ ਆ ਕਿ ਉੱਥੇ ਉਹ ਬੇਗਮਪੁਰਾ ਵਸਾਵਾਂਗੇ, ਜਿਹਦੇ ਵਿੱਚ ਸਭ ਨੂੰ ਇਹ ਜ਼ਮੀਨ ਬਰਾਬਰ ਵੰਡੀ ਜਾਊਗੀ।
ਤੁਸੀਂ ਉੱਥੇ ਚਿਰਾਗ ਲਾਇਆ ਸੀ, ਮਤਲਬ ਬੇਚਿਰਾਗ ਪਿੰਡ ਦੇ ਵਿੱਚ, ਤੇ ਹੁਣ ਤੁਸੀਂ ਫਿਰ 20 ਤਰੀਕ ਨੂੰ ਕਿਸ ਤਰੀਕੇ ਨਾਲ ਜ਼ਮੀਨ ਵੰਡਣ ਦੀ ਕੋਸ਼ਿਸ਼ ਕਰ ਰਹੇ ਹੋ?
ਦੇਖੋ, ਇੱਥੇ ਅਸਲ ਦੇ ਵਿੱਚ ਇਹ ਬੇਗਮਪੁਰਾ ਇਸ ਕਰਕੇ ਅਸੀਂ ਵਸਾਉਣ ਜਾ ਰਹੇ ਹਾਂ ਵੀ ਇੱਥੇ ਭਾਰਤ ਪੱਧਰ ਦੇ ਉੱਤੇ ਤਿੰਨ ਤਰ੍ਹਾਂ ਦੇ ਜਿਹੜੇ ਮਾਡਲ ਨੇ ਉਹ ਖੜ੍ਹੇ ਕੀਤੇ ਜਾ ਰਹੇ ਨੇ। ਇੱਕ ਬਗੇਸ਼ਵਰ ਧਾਮ ਦਾ ਜਿਹੜਾ ਮੁਖੀ ਆ ਧੀਰੇਂਦਰ ਸ਼ਾਸਤਰੀ, ਉਹ ਐਮਪੀ ਦੇ ਵਿੱਚ ਛਤਰਪੁਰ ਡਿਸਟ੍ਰਿਕਟ ਦੇ ਵਿੱਚ ਇੱਕ ਪਿੰਡ ਦੀ ਉਸਾਰੀ ਕਰ ਰਿਹਾ। ਉਹ ਕਹਿੰਦੇ ਅਸੀਂ ਪਹਿਲਾਂ ਇੱਕ ਪਿੰਡ ਬਣਾਉਣਾ, ਫਿਰ ਤਹਿਸੀਲ, ਫਿਰ ਦੇਸ਼ ਪੱਧਰ ਦੇ ਉੱਤੇ ਉਹਨੂੰ ਲਾਗੂ ਕਰਨਾ। ਉਹ ਇੱਕ ਹਿੰਦੂ ਪਿੰਡ ਹੋਊਗਾ ਜਿੱਥੇ ਸਨਾਤਨੀ ਪ੍ਰਬੰਧ ਹੋਊ, ਜਿਹਦਾ ਮਤਲਬ ਆ ਦਲਿਤਾਂ ਦੇ ਗਲਾਂ ਦੇ ਵਿੱਚ ਕੁੱਜੇ ਤੇ ਪਿੱਛੇ ਮੂਹੜਾ ਬੰਨ੍ਹਿਆ ਜਾਊਗਾ। ਇੱਕ ਉਸ ਪਿੰਡ ਨੂੰ ਮਾਡਲ ਦੇ ਤੌਰ ਤੇ ਜਿਹੜਾ ਪ੍ਰਚਾਰਿਆ ਜਾ ਰਿਹਾ। ਕੁਝ ਲੋਕ ਕਹਿੰਦੇ ਨੇ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਉਣਾ, ਜਿਹਦੇ ਵਿੱਚ ਮੁਜ਼ਾਹਰਿਆਂ ਦੀਆਂ ਜ਼ਮੀਨਾਂ ਖੋਹ ਕੇ ਉਹ ਦੁਬਾਰਾ ਸਰਦਾਰ ਨੇ ਜਿਹੜੇ ਸਥਾਪਿਤ ਕੀਤੇ। ਜਦ ਕਿ ਸਿੱਖ ਰਾਜ ਦੀ ਗੱਲ ਕਰਨ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਦੀ ਗੱਲ ਕਿਉਂ ਨਹੀਂ ਕਰਦੇ, ਜਿਹ 'ਚ ਬਿਨਾਂ ਜਾਤ ਪਾਤ ਦੇਖੇ ਗਰੀਬਾਂ ਗੁਰਬਿਆਂ 'ਚ ਉਹਨਾਂ ਜ਼ਮੀਨਾਂ ਦੀ ਵੰਡ ਹੋਈ ਸੀ? ਔਰ ਇਹਨਾਂ ਦੋਨਾਂ ਮਾਡਲਾਂ ਤੋਂ ਬਿਨਾਂ ਤੀਜਾ ਗੁਰੂ ਰਵਿਦਾਸ ਮਹਾਰਾਜ ਦਾ ਮਾਡਲ, ਜਿਹਦੇ ਵਿੱਚ ਬੇਗਮਪੁਰਾ, ਜਿਹਦਾ ਮਤਲਬ ਆ ਕਿਸੇ ਨੂੰ ਕੋਈ ਗਮ ਨਾ ਹੋਵੇ, ਜਿਹਦੇ ਵਿੱਚ ਜ਼ਮੀਨ ਦੀ ਬਰਾਬਰ ਵੰਡ ਹੋਵੇ, ਜਿੱਥੇ ਜਾਤ ਪਾਤ ਦੇ ਨਾਂ ਤੇ ਲੋਕਾਂ ਦੇ ਵਿੱਚ ਜਿਹੜਾ ਕੋਈ ਵਿਤਕਰਾ ਨਾ ਹੋਵੇ ਤੇ ਉਹ ਸਾਰਾ ਜਿਹੜਾ ਸਾਂਝਾ ਪ੍ਰਬੰਧ ਆ ਉਹ ਚੱਲੇ। ਇਸ ਕਰਕੇ ਅਸੀਂ ਉਸ ਪਿੰਡ ਦੇ ਵਿੱਚ ਬੇਗਮਪੁਰਾ ਵਸਾ ਕੇ ਇੱਕ ਦੇਸ਼ ਨੂੰ ਨਵਾਂ ਮਾਡਲ ਦੇਣ ਜਾ ਰਹੇ ਹਾਂ ਕਿ ਭਾਈ ਇਸ ਤਰ੍ਹਾਂ ਦਾ ਪਿੰਡ ਹੋਣਾ ਚਾਹੀਦਾ ਜਿੱਥੇ ਕਿਸੇ ਨੂੰ ਕੋਈ ਗਮ ਨਾ ਹੋਵੇ।
ਪਹਿਲੀ ਜਿਹੜੀ ਸ਼ੁਰੂਆਤ ਤੁਸੀਂ ਜ਼ਮੀਨਾਂ ਵੰਡਣ ਦੀ ਕਰ ਰਹੇ ਹੋ, ਇਹ ਕਿੰਨੇ ਕਿੱਲੇ ਜ਼ਮੀਨ ਆ ਜਿਹੜੀ ਤੁਸੀਂ ਪਹਿਲਾਂ ਸ਼ੁਰੂ ਚ ਵੰਡਣਾ, 20 ਮਈ ਨੂੰ ਤੁਸੀਂ ਵੰਡਣੀ ਹੈ?
ਇਹ 927 ਏਕੜ ਜ਼ਮੀਨ ਆ ਜਿਹੜੀ ਬੇਚਰਾਗ ਪਿੰਡ ਦੇ ਨਾਮ ਤੇ ਪਈ ਸੀ, ਔਰ ਇਹਦੇ ਨਾਲ ਹੀ ਉੱਥੋਂ ਦੇ ਬਲਵਾੜ ਦੇ ਸਰਦਾਰਾਂ ਦੀ, ਇਹਦੇ ਨਾਲ ਹੀ ਨਾਈ ਵਾਲੇ ਪਿੰਡ ਦੇ ਸਰਦਾਰਾਂ ਦੀ, ਇਹਦੇ ਨਾਲ ਹੀ ਜਿਹੜਾ ਸਾਰੋਂ ਦੇ ਸਰਦਾਰ ਦੀ, ਮਤਲਬ ਲਗਭਗ 4000 ਏਕੜ ਜ਼ਮੀਨ ਹੋਰ ਆ ਜਿਹੜੀ ਐਵੇਂ ਬੇਨਾਮੀ ਪਈ ਆ, ਜਿਹਨੂੰ ਹੁਣ ਤੱਕ ਸਾਡੇ ਲੋਕਾਂ ਦੇ ਵਿੱਚ ਵੰਡਿਆ ਜਾਣਾ ਚਾਹੀਦਾ ਸੀ ਪਰ ਵੰਡਿਆ ਨਹੀਂ ਗਿਆ। ਇਸ ਕਰਕੇ ਉਹਦੇ ਤੋਂ ਸ਼ੁਰੂਆਤ ਕਰ ਰਹੇ ਹਾਂ ਕਿ ਭਾਈ ਜਿਹੜੇ ਦਿੱਲੀ ਬੈਠੇ ਇਸ ਜ਼ਮੀਨ ਦਾ ਠੇਕਾ ਖਾ ਰਹੇ ਨੇ, ਇਹ ਠੇਕਾ ਹੁਣ ਉਹ ਦਿੱਲੀ ਦੇ ਕੋਠੀਆਂ ਦੇ ਵਿੱਚ ਨਹੀਂ ਜਾਊ, ਇਹ ਗਰੀਬਾਂ ਦੇ ਕੁੱਲੀਆਂ ਦੇ ਵਿੱਚ ਜਾਊਗਾ, ਉਹਨਾਂ ਦੀ ਜ਼ਿੰਦਗੀ ਨੂੰ ਸਵਾਰੂਗਾ।
ਅੱਛਾ, ਤੁਹਾਡੇ ਤੋਂ ਪਹਿਲਾਂ ਭਾਰਤ ਦੇ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਜਿਹਨੂੰ ਕਹਿੰਦੇ ਆ ਲੈਂਡ ਸੀਲਿੰਗ ਐਕਟ, ਜਿਹਦੇ ਤਹਿਤ ਇਹ ਬਣਾਇਆ ਗਿਆ ਸੀਗਾ ਕਿ 17.5 ਕਿੱਲਿਆਂ ਤੋਂ ਵੱਧ ਕੋਈ ਵੀ ਇੱਕ ਪਰਿਵਾਰ ਜ਼ਮੀਨ ਨਹੀਂ ਰੱਖ ਸਕੂਗਾ।
ਬਿਲਕੁਲ।
ਤੁਸੀਂ ਅੱਜ ਆਪ ਇਹ ਜ਼ਮੀਨਾਂ ਜਿਹੜੀਆਂ ਸਰਪਲਸ ਪਈਆਂ ਨੇ ਉਹ ਗਰੀਬਾਂ 'ਚ, ਦਲਿਤਾਂ 'ਚ ਵੰਡਣ ਦੀ ਗੱਲ ਕਰ ਰਹੇ ਹੋ, ਪਰ ਤੁਸੀਂ ਉਹ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਨ ਦੀ ਗੱਲ ਕਿਉਂ ਨਹੀਂ ਕਰ ਰਹੇ?
ਦੇਖੋ, ਬਿਲਕੁਲ ਇਹ ਲੈਂਡ ਸੀਲਿੰਗ ਐਕਟ ਨੂੰ ਲਾਗੂ ਕਰਨ ਦੀ ਲੜਾਈ ਆ। ਅਸਲ ਦੇ ਵਿੱਚ ਪਹਿਲਾਂ ਕਾਨੂੰਨ ਬਣਿਆ 1964 ਦੇ ਵਿੱਚ, ਜਿਹਦੇ ਮੁਤਾਬਕ ਦਲਿਤਾਂ ਨੂੰ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਰਾਖਵਾਂ ਸੀ, ਪਰ ਉਹ ਲਾਗੂ ਕਦੋਂ ਹੁੰਦਾ? 2014 ਚ, ਜਦੋਂ ਬਲਦ ਕਲਾਂ ਦੇ ਲੋਕ ਇਕੱਠੇ ਹੋ ਕੇ ਆਪਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਦੇ ਨੇ, ਉਹਦੀ ਲੜਾਈ ਲੜਦੇ ਨੇ, ਜਿਹਦੇ ਲਈ ਜੇਲ੍ਹਾਂ ਵੀ ਜਾਣਾ ਪਿਆ, ਜਿਹਦੇ ਲਈ ਉਹਨੂੰ ਪੁਲਿਸ ਦੇ ਡੰਡੇ ਵੀ ਖਾਣੇ ਪਏ ਤੇ ਵੱਡੇ ਜਿਹੜੇ ਗੁੰਡਾ ਗਰੋਹ ਨੇ ਉਹਨਾਂ ਨਾਲ ਵੀ ਉਹਨਾਂ ਨੂੰ ਟੱਕਰਾਂ ਲੈਣੀਆਂ ਪਈਆਂ, ਜਿਹ ਤੋਂ ਬਾਅਦ ਉਹ ਜ਼ਮੀਨਾਂ ਨੇ ਜਿਹੜੀਆਂ ਮਿਲਣੀਆਂ ਦਲਿਤਾਂ ਨੂੰ ਸ਼ੁਰੂ ਹੋਈਆਂ। ਹੁਣ ਐਵੇਂ ਹੀ 1972 ਦਾ ਇਹ ਕਾਨੂੰਨ ਬਣਿਆ ਹੋਇਆ, ਪਰ ਇਹਨੂੰ ਲਾਗੂ ਕਰਨ ਲਈ ਕੋਈ ਤਿਆਰ ਨਹੀਂ, ਕਿਉਂਕਿ ਜਿੰਨੇ ਇੱਥੋਂ ਦੇ ਆਈਪੀਐਸ, ਪੀਸੀਐਸ, ਜਿੰਨੇ ਇੱਥੋਂ ਦੇ ਵੱਡੇ ਪੋਲੀਟੀਸ਼ੀਅਨ ਨੇ, ਉਹਨਾਂ ਕੋਲ ਉਹ ਸੈਂਕੜੇ ਏਕੜ, ਹਜ਼ਾਰਾਂ ਏਕੜ ਜ਼ਮੀਨ ਆਪਦੇ ਫਾਰਮਾਂ ਦੇ ਰੂਪ 'ਚ ਰੱਖੀ ਹੋਈ ਆ, ਜਿਸ ਕਰਕੇ ਇਸ ਕਾਨੂੰਨ ਨੂੰ ਰੱਦੀ ਦੀ ਟੋਕਰੀ 'ਚ ਸਿੱਟਿਆ ਹੋਇਆ ਵੀ ਇਹਨੂੰ ਲਾਗੂ ਨਹੀਂ ਕਰਨਾ। ਔਰ ਤੁਸੀਂ ਹੈਰਾਨ ਹੋਵੋਗੇ, ਜਸਟਿਸ ਸਾਰੋਂ ਜਿਹੜੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਹਰੇਕ ਪਾਰਟੀ ਦੀ ਜਿਹਦੀ ਮਰਜ਼ੀ ਸਰਕਾਰ ਰਹੀ, ਉਹ ਚੇਅਰਮੈਨ ਰਹੇ, ਉਹਨਾਂ ਕੋਲੇ ਪਿੰਡ ਦੇ ਵਿੱਚ 3400 ਵਿੱਘਾ ਜ਼ਮੀਨ ਆ ਜਿਹੜੀ ਉਹ ਦੱਬੀ ਹੋਈ ਆ, ਤੇ ਉਹ ਕਦੋਂ ਚਾਹਣਗੇ ਵੀ ਇਹ ਕਾਨੂੰਨ ਆ ਜਿਹੜਾ ਲਾਗੂ ਹੋਵੇ? ਇਸ ਕਰਕੇ ਉਸ ਕਾਨੂੰਨ ਨੂੰ ਲਾਗੂ ਕਰਾਉਣ ਦੇ ਲਈ ਇਹ ਬੇਚਰਾਗ ਪਿੰਡ ਦੀ ਜ਼ਮੀਨ ਤੋਂ ਸ਼ੁਰੂਆਤ ਹੋਈ ਆ। ਔਰ ਇਹ ਤੋਂ ਬਿਨਾਂ 153 ਬੇਚਰਾਗ ਪਿੰਡ ਹੋਰ ਨੇ ਜਿਹੜੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਲੱਖਾਂ ਏਕੜ ਜ਼ਮੀਨ ਦੇ ਉੱਤੇ ਕਾਬਜ਼ ਨੇ। ਇਸੇ ਤਰ੍ਹਾਂ ਉਹਦੇ ਨੇੜੇ ਬਲਵਾਰ ਦੇ ਸਰਦਾਰ ਦੀ, ਨਾਈ ਵਾਲੇ ਦੇ ਸਰਦਾਰ ਦੀ, ਜਸਟਿਸ ਸਾਰੋਂ ਵਰਗੇ ਇਹੋ ਜਿਹੇ ਹਜ਼ਾਰਾਂ ਬੰਦੇ ਉਹ ਪਏ ਨੇ ਜਿਨ੍ਹਾਂ ਕੋਲੇ ਅੱਜ ਵੀ ਕਿਸੇ ਕੋਲ 500 ਏਕੜ, ਕਿਸੇ ਕੋਲ 1000 ਏਕੜ, ਕਿਸੇ ਕੋਲੇ 2000 ਏਕੜ ਜ਼ਮੀਨ ਆ ਜਿਹੜੀ ਉਹਦੇ ਉੱਤੇ ਐਵੇਂ ਹੀ ਕਬਜ਼ਾ ਕੀਤਾ ਹੋਇਆ। ਔਰ ਇਸ ਲੜਾਈ ਦਾ ਮੋਢਾ ਜਿਹੜਾ ਉਹ ਭਾਵੇਂ ਉਸ ਬੀੜ ਐਸ਼ਵਾਨ ਦੀ ਬੇਚਰਾਗ ਪਿੰਡ ਤੋਂ ਸ਼ੁਰੂ ਹੋ ਰਿਹਾ, ਪਰ ਇਹਨੇ ਪੂਰੇ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਲਾਗੂ ਕਰਾ ਕੇ ਬੇਜ਼ਮੀਨਾਂ ਨੂੰ ਜ਼ਮੀਨਾਂ ਵਾਲੇ ਕਰਨਾ।
ਜਿਹੜੀ ਜ਼ਮੀਨ ਤੁਸੀਂ ਵੰਡਣ ਦੀ ਗੱਲ ਕਰ ਰਹੇ ਹੋ, ਉਹ ਪਹਿਲਾਂ ਕੋਈ ਉਹਨੂੰ ਠੇਕੇ ਤੇ ਜਾਂ ਉਹਦੇ ਤੇ ਕਾਸ਼ਤ ਕਰ ਰਿਹਾ ਹੋਣਾ, ਤੇ ਫਿਰ ਇੰਨੀ ਆਸਾਨੀ ਨਾਲ ਤੁਹਾਨੂੰ ਉਹ ਕਿਵੇਂ ਗਰੀਬਾਂ ਦੇ ਵਿੱਚ ਉਹ ਜ਼ਮੀਨ ਵੰਡਣ ਦੇ ਦੂਗਾ?
ਦੇਖੋ, ਬਿਲਕੁਲ ਅਸਲ ਦੇ ਵਿੱਚ ਇਸ ਜ਼ਮੀਨ ਦੀ ਕਮਾਈ ਖਾਣ ਵਾਲੇ ਦਿੱਲੀ ਬੈਠੇ ਨੇ, ਉਹ ਇੱਥੋਂ ਦੇ ਬੈਠੇ ਲੋਕਾਂ ਨੂੰ ਠੇਕੇ ਤੇ ਦੇ ਰਹੇ ਨੇ। ਉਹ ਠੇਕੇ ਵਾਲੇ ਨੂੰ ਅਸੀਂ ਜਦੋਂ ਚਿਰਾਗ ਲਾਉਣ ਗਏ ਆ, ਅਸੀਂ ਸਪਸ਼ਟ ਰੂਪ 'ਚ ਕਿਹਾ ਸੀ ਕਿ ਇਸ ਲਾਈਨ 'ਚ ਖੜੇਗਾ ਤਾਂ ਬਰਾਬਰ ਤੈਨੂੰ ਜ਼ਮੀਨ ਦਾ ਜੋ ਹਿੱਸਾ ਬਾਕੀਆਂ ਨੂੰ ਆਊ, ਤੈਨੂੰ ਬਰਾਬਰ ਜਿਹੜਾ ਉਹ ਪੱਕੇ ਤੌਰ ਤੇ ਮਿਲੂ, ਤੈਨੂੰ ਠੇਕੇ ਤੇ ਲੈ ਕੇ ਜਿਹੜੀ ਜ਼ਮੀਨ ਵਾਹੁਣ ਦੀ ਲੋੜ ਨਹੀਂ। ਅਸੀਂ ਸਿਰਫ ਇਹ ਚਾਹੁੰਦੇ ਆ ਕਿ ਜਿਹੜਾ ਇਹਦੇ 'ਚ ਕੰਮ ਕਰੇ, ਜਿਹਦੇ ਹਿੱਸੇ ਦੀ ਇਹ ਜ਼ਮੀਨ ਬਣਦੀ ਆ, ਉਹਨਾਂ ਲੋਕਾਂ 'ਚ ਜਾਵੇ, ਨਾ ਕਿ ਦਿੱਲੀ ਦੇ ਮਹਿਲਾਂ 'ਚ ਇਹਨਾਂ ਦੇ ਠੇਕੇ ਜਾਣ। ਇਸ ਗੱਲ ਦੇ ਉੱਤੇ ਉਸ ਠੇਕੇ ਵਾਲੇ ਨੇ ਵੀ ਸਾਨੂੰ ਮਨਜ਼ੂਰੀ ਦਿੱਤੀ ਆ, ਉਹਨੇ ਵੀ ਕਿਹਾ ਵੀ ਮੈਂ ਕਣਕ ਵੱਢ ਲਾਂ, ਇਹ ਤੋਂ ਬਾਅਦ ਮੈਂ ਤੁਹਾਡੇ ਨਾਲ ਹੋਊਂਗਾ।
ਅੱਛਾ, ਲੈਂਡ ਸੀਲਿੰਗ ਐਕਟ ਦੀ ਆਪਾਂ ਗੱਲ ਕੀਤੀ ਸੀ। ਹੁਣ ਤੱਕ ਜਿਹੜੀਆਂ ਸਰਕਾਰਾਂ ਬਣੀਆਂ ਨੇ, ਉਹਨਾਂ ਨੇ ਲੈਂਡ ਸੀਲਿੰਗ ਐਕਟ ਲਾਗੂ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ?
ਦੇਖੋ, ਅਸਲ ਦੇ ਵਿੱਚ ਜਿੰਨੇ ਵੱਡੇ ਭੂਮੀਪਤੀ ਨੇ ਉਹੀ ਸਰਕਾਰਾਂ ਬਣਾਉਂਦੇ ਨੇ, ਉਹੀ ਇੱਥੇ ਕਾਨੂੰਨ ਲਾਗੂ ਕਰਨ ਵਾਲੇ ਨੇ। ਉਹ ਜਿਨ੍ਹਾਂ ਦੇ ਹੱਥਾਂ ਦੇ ਥੱਲੇ ਆਪ ਜਿਹੜੀ ਉਹ ਸੈਂਕੜੇ ਏਕੜ ਜ਼ਮੀਨ ਆ, ਸੀਲਿੰਗ ਐਕਟ ਤੋਂ ਉੱਪਰਲੀ ਜ਼ਮੀਨ ਆ, ਉਹ ਇਸ ਕਾਨੂੰਨ ਨੂੰ ਲਾਗੂ ਕਿਉਂ ਕਰਨਗੇ? ਅਸਲ ਦੇ ਵਿੱਚ ਉਹ ਇਹੋ ਜਿਹੇ ਕਾਨੂੰਨ ਬਣਾ ਕੇ ਲੋਕਾਂ ਦੀਆਂ ਮੂਵਮੈਂਟਾਂ ਨੂੰ ਠੰਡਾ ਪਾਉਣ ਲਈ ਇਹਦਾ ਜਿਹੜਾ ਵਰਤੋਂ ਆ ਇਹਦੀ ਉਹ ਕਰਦੇ ਨੇ। ਇਹ ਤੋਂ ਵੱਧ ਉਹਨਾਂ ਵਾਸਤੇ ਕੁਝ ਨਹੀਂ। ਉਹ ਤਾਂ ਲੋਕਾਂ ਨੂੰ ਟਿਕਾਉਣ ਤੋਂ ਬਿਨਾਂ ਇਸ ਕਾਨੂੰਨ ਨੂੰ ਕੁਝ ਨਹੀਂ ਸਮਝਦੇ ਔਰ ਇਸੇ ਕਰਕੇ ਅੱਜ ਤੱਕ ਕਿਸੇ ਵੀ ਜਿਹੜੀ ਇਸ ਤਰ੍ਹਾਂ ਦੀ ਜ਼ਮੀਨ ਦੀ ਵੰਡ ਨਹੀਂ ਹੋਈ। ਤੁਸੀਂ ਸੁਖਬੀਰ ਬਾਦਲ ਨੂੰ ਸ਼ਰੇਆਮ ਟੀਵੀ ਇੰਟਰਵਿਊ ਦੇ ਵਿੱਚ ਸੁਣਿਆ ਹੋਣਾ, 2400 ਏਕੜ ਦੀ ਕਹਿੰਦੇ ਅਸੀਂ ਖੇਤੀ ਕਰਦੇ ਹਾਂ। ਕਿਹਨੇ ਦੇਖਿਆ ਸੁਖਬੀਰ ਬਾਦਲ ਨੂੰ ਕਹੀ ਚਲਾਉਂਦੇ ਨੂੰ? 2400 ਏਕੜ ਦੀ ਖੇਤੀ ਦੀ ਉਹ ਕਮਾਈ ਖਾ ਰਿਹਾ, ਜਿਹਦਾ ਸਿੱਧਾ ਮਤਲਬ ਆ ਕਿ ਉਹ ਉਸ ਲੈਂਡ ਸੀਲਿੰਗ ਐਕਟ ਨੂੰ ਆਪ ਹੀ ਤੋੜ ਰਿਹਾ ਤੇ ਆਪ ਉਹ ਸੱਤਾ ਦੇ ਵਿੱਚ ਬੈਠੇ ਨੇ। ਜੇ ਨਹੀਂ ਵੀ ਹੈਗੇ ਤਾਂ ਜਿਹੜੇ ਵੀ ਅੱਜ ਵੱਡੇ ਪੋਲੀਟੀਸ਼ੀਅਨ ਨੇ ਉਹਨਾਂ ਦੇ ਹੱਥ 'ਚ ਇਹਦੀ ਕਮਾਂਡ ਆ, ਜਾਂ ਵੱਡੇ ਭੂਮੀਪਤੀ ਨੇ ਉਹਨਾਂ ਦੇ ਹੱਥ 'ਚ ਇਸ ਕਾਨੂੰਨ ਨੂੰ ਲਾਗੂ ਕਰਨ ਦੀ ਕਮਾਂਡ ਆ। ਇਸੇ ਕਰਕੇ ਉਹ ਇਹਨੂੰ ਕਦੇ ਲਾਗੂ ਨਹੀਂ ਕਰਨਗੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਹੁਣ ਭਗਵੰਤ ਮਾਨ ਸਰਕਾਰ ਦੇ ਇਹ ਪਰਖ ਦਾ ਵੇਲਾ ਹੈ।
ਗੀਤ ਗਾਉਂਦੇ ਰਹੇ ਨੇ ਕੰਮੀਆਂ ਦੇ ਵਿਹੜਿਆਂ ਦੇ, ਕਹਿੰਦੇ ਰਹੇ ਨੇ ਅਸੀਂ ਮਜ਼ਦੂਰਾਂ ਦੇ ਪੱਖ 'ਚ ਆ। ਜੇ ਹੁਣ ਮਜ਼ਦੂਰ ਜਥੇਬੰਦੀਆਂ ਜਾਂ ਇਹ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਜਿਹੜੀਆਂ ਖਾਲੀ ਪਈਆਂ ਜ਼ਮੀਨਾਂ ਨੇ, ਜਿਹੜੀਆਂ ਕੋਈ ਐਵੇਂ ਹੀ ਵਾਹੀ ਜਾਂਦਾ ਸੈਂਕੜੇ ਹਜ਼ਾਰਾਂ ਕਿੱਲੇ, ਵੀ ਉਹ ਅਸੀਂ ਬੇਜ਼ਮੀਨੇ ਗਰੀਬਾਂ ਮਜ਼ਦੂਰਾਂ ਨੂੰ ਦੇਣੀਆਂ ਨੇ, ਤਾਂ ਭਗਵੰਤ ਮਾਨ ਸਰਕਾਰ ਦਾ ਇਹਦੇ ਤੇ ਕੀ ਰਵੱਈਆ ਹੋਊਗਾ, ਉਹ ਇਹ ਸਾਬਤ ਕਰ ਦੂਗਾ ਕਿ ਭਗਵੰਤ ਮਾਨ ਸਰਕਾਰ ਦੇ ਕੰਮੀਆਂ ਦੇ ਵਿਹੜਿਆਂ ਦੇ ਗੀਤ ਸੱਚੇ ਨੇ ਜਾਂ ਮਹਿਜ਼ ਡਰਾਮਾ ਹੈ ਲੋਕਾਂ ਨੂੰ ਭਰਮਾਉਣ ਦਾ। ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।